ਜਾਗਦੇ ਰਹੋ ਬਈ, ਜਾਗਦੇ ਰਹੋ, ਖਿਆਲ ਰੱਖਿਓ।
ਮੇਰਾ ਪਿੰਡ ਫਤਾਹਪੁਰ,
ਇਹਨਾਂ ਨੇ ਆਪਾਂ ਨੂੰ ਝਕਾਨੀ ਦੇ ਕੇ ਆਉਣਾ, ਆਪਾਂ ਨੂੰ ਵੇਸਲੇ ਕਰਕੇ ਆਉਣਾ।
ਅੰਮ੍ਰਿਤਸਰ ਜਾਂ ਕੇਂਦਰੀ ਜੇਲ੍ਹ।
ਜਿੰਨੇ ਵੀ ਸੱਜਣ, ਜਿੰਨੇ ਬਾਪੂ ਨੌਜਵਾਨ ਟਰਾਲੀਆਂ 'ਚ ਪਏ ਆ, ਤੰਬੂਆਂ 'ਚ ਪਏ ਆ, ਤਾਂ ਪੂਰੇ ਚੁਕੰਨੇ ਹੋ ਕੇ ਪੈਣਾ। ਮਾੜਾ ਮੋਟਾ ਪੈਰ ਖੜੱਕਾ ਵੀ ਹੋਇਆ ਤੇ ਨਾਲ ਦੀ ਨਾਲ ਤਿਆਰ ਹੋ ਜਾਣਾ। ਸੋ ਕਿਤੇ ਉਹ ਨਾ ਹੋਵੇ ਵੀ ਆਪਾਂ ਅਵੇਸਲੇ ਹੋ ਕੇ ਸੌਂ ਗਏ ਤੇ ਕਿਤੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਣ, ਤਾਂ ਸਾਡਾ ਜਿੱਤਿਆ ਜਿਤਾਇਆ ਮੋਰਚਾ ਵੀ ਅਸੀਂ ਹਾਰ ਬੈਠਾਂਗੇ। ਸੋ ਹੁਣ ਡੱਲੇਵਾਲ ਸਾਹਿਬ ਨੇ ਤਾਂ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਆ ਭਰਾਵੋ। ਇੱਧਰ ਦੀ ਕੱਢ ਲਾ ਬਾਈ। ਆਏ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਪਹਿਰੇਦਾਰੀ ਕਿੰਨੇ ਸੰਜੀਦਾ ਹੋ ਕੇ ਕਰਦੇ ਆ। ਸੋ ਕਈ ਵਾਰੀ ਕੀ ਹੁੰਦਾ ਕਿ ਆਪਾਂ ਪਹਿਲਾਂ ਜ਼ਿਆਦਾ ਚੁਕੰਨੇ ਰਹਿੰਦੇ ਆ ਤੇ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਉਦੋਂ ਅਵੇਸਲੇ ਹੋ ਜਾਂਦੇ ਆ। ਸੋ ਇਸ ਕਰਕੇ ਨਾਲ ਦੀ ਨਾਲ ਇਹਨਾਂ ਨੂੰ ਬਾਈਆਂ ਨੂੰ ਕਹਿੰਦੇ ਰੱਖੋ, ਤੰਬੂਆਂ 'ਚ ਮਾੜੀ ਮੋਟੀ ਸੁੱਜ ਜੀ ਮਾਰੀ ਜਾਇਆ ਕਰੋ, ਜਾਗਦੇ ਜਾ ਰਹੋ, ਜਾਗਦੇ ਰਹੋ ਦਾ ਹੋਕਾ ਦਿੰਦੇ ਰਹੋ,
ਪ੍ਰਧਾਨ ਨੇ ਹੈਗਾ ਤੁਹਾਡੇ
ਕਿਉਂਕਿ ਇਹਨਾਂ ਕੋਲੇ ਰਾਹ ਕੋਈ ਬਚਦਾ ਨਹੀਂ ਹੈਗਾ।
ਬਾਬੇ ਦੀ ਗੱਲ
ਇਹਨਾਂ ਕੋਲੇ ਦੋਏ ਰਾਹ ਨੇ, ਇੱਕ ਰਾਹ ਸਾਡੀਆਂ ਮੰਗਾਂ ਮੰਨਣ ਦਾ ਰਾਹ, ਜਿਹਦੇ ਲਈ ਇਹ ਮੋਦੀ ਸਰਕਾਰ ਅੜੀ ਹੋਈ ਆ, ਬਜਿੱਦ ਆ।
ਕਹਿੰਦਾ ਭਾਈ ਨੇ ਆਣ ਕੇ ਸਾਨੂੰ ਗਾਹਾਂ ਗਾਵਾਂ ਗੂਵਾਂ ਬਣਾ ਉਹ ਕਹਿੰਦੇ ਟਰਾਲੀਆਂ 'ਚ
ਇੱਕ ਰਾਹ ਇਹਨਾਂ ਕੋਲੇ ਬਚਦਾ ਭਰਾਵੋ ਜਿਹੜਾ ਕਿ ਡੱਲੇਵਾਲ ਸਾਹਿਬ ਨੂੰ ਕਿਸੇ ਤਰੀਕੇ ਨਾਲ ਚੱਕ ਲਿਆ ਜਾਵੇ।
ਟਰਾਲੀ ਨਾਲ ਟਰਾਲੀ
ਸੁਣ ਸਾਡੇ ਕੋਲੇ ਵੀ ਰਾਹ ਇੱਕੋ ਹੀ ਬਚਦਾ ਵੀ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਇੱਥੋਂ ਚੱਕ ਕੇ ਲਿਜਾਣ ਨਹੀਂ ਦੇ ਸਕਦੇ। ਜੇ ਜ਼ਬਰ ਕਰਨ ਤੇ ਆਉਂਦੇ ਆ, ਜ਼ਬਰ ਦਾ ਮੁਕਾਬਲਾ ਸਬਰ ਨਾਲ, ਏਕੇ ਨਾਲ, ਦਲੇਰੀ ਨਾਲ, ਠਰੰਮੇ ਨਾਲ, ਸਮਝ ਸੂਝ-ਬੂਝ ਨਾਲ ਦੇਣਾ। ਤਕੜੇ ਰਹੋ, ਜਿੰਨੇ ਵੀ ਭਰਾ ਪਹਿਰੇ ਤੇ ਹੈਗੇ ਆ ਗੇੜਾ ਦਿੰਦੇ ਰਹੋ, ਟਰਾਲੀਆਂ 'ਚ ਪਿਆਂ ਨੂੰ ਜਗਾਉਂਦੇ ਰਹੋ, ਤੰਬੂਆਂ 'ਚ ਪਿਆਂ ਨੂੰ ਜਗਾਉਂਦੇ ਰਹੋ। ਸੋ ਲਗਾਤਾਰ ਵਾਰੀਆਂ ਬਦਲਦੇ ਰਹੋ। ਜਿਹੜੇ ਕੱਲ ਰਾਤ ਪਹਿਰੇ ਤੇ ਸੀਗੇ ਉਹਨਾਂ ਨੂੰ ਆਰਾਮ ਦਿਓ ਜਾਂ ਦਿਨੇ ਸੌਂ ਜਾਇਆ ਕਰੋ, ਰਾਤ ਨੂੰ ਆਪਾਂ ਨਾ ਸੌਂਈਏ, ਕਿਉਂਕਿ ਆਹ ਤਿੰਨ ਚਾਰ ਰਾਤਾਂ ਸਾਡੇ ਲਈ ਬਹੁਤ ਜ਼ਰੂਰੀ ਹੈ। ਕੋਈ ਗੱਲ ਨਹੀਂ, ਨੀਂਦਰੇ ਕੱਟ ਲਾਂਗੇ, ਕੋਈ ਫਰਕ ਨਹੀਂ ਪੈਂਦਾ, ਪਰ ਸਾਡੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਜੇ ਹੁਣ ਆਪਣਾ ਤਿਆਗ ਕਰਤਾ, ਨੀਂਦ ਦਾ ਘਰਾਂ ਨੂੰ ਛੱਡਤਾ, ਹੁਣ ਸਾਡੇ ਕੋਲੇ ਮੌਕਾ ਹਾਲਾਤ ਨੇ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ, ਆਪਣੀਆਂ ਫਸਲਾਂ ਲਈ, ਆਪਣੀ ਹੋਂਦ ਲਈ, ਆਪਣੇ ਭਵਿੱਖ ਲਈ ਇਹ ਬਹੁਤ ਹੀ ਇਤਿਹਾਸਕ ਜਿਹੜਾ ਸੰਘਰਸ਼ ਲੜ ਰਹੇ ਹੈ। ਤੁਸੀਂ ਸਾਰਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਦੇ ਵਿੱਚ ਦਰਜ ਹੋਣਾ। ਜਦੋਂ ਤੁਹਾਡੀਆਂ ਨਸਲਾਂ ਪੜ੍ਹਿਆ ਕਰਨਗੀਆਂ ਕਿ ਸਾਡੇ ਬਾਪੂ, ਸਾਡੇ ਚਾਚੇ ਤਾਏ, ਸਾਡੇ ਭਰਾ ਕਿਵੇਂ ਮੋਰਚੇ ਲਾਉਂਦੇ ਰਹੇ ਆ, ਜਿਵੇਂ ਅੱਜ ਆਪਾਂ ਪੜ੍ਹਦੇ ਆ ਕਿ ਸਾਡੇ ਯੋਧੇ ਕਿਵੇਂ ਤੰਬੂ ਵੱਢ ਗੱਡ ਕੇ ਬਹਿ ਜਾਂਦੇ ਸੀਗੇ, ਕਿਵੇਂ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ। ਕੀ ਹਾਲ ਆ ਬਾਈ, ਠੀਕ ਠਾਕ ਹੋ?
ਠੀਕ ਹੈ, ਠੀਕ ਹੈ, ਵਧੀਆ ਵਧੀਆ ਬਾਈ।
ਕਿਵੇਂ ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ, ਛੋਲਿਆਂ ਦੀਆਂ ਮੁੱਠਾਂ ਖਾ ਕੇ, ਫੋਕੇ ਪਾਣੀ ਪੀ ਕੇ ਗੁਜ਼ਾਰਾ ਕਰਦੇ ਸੀ, ਕਈ ਵਾਰੀ ਪੱਤੇ ਖਾ ਕੇ ਵੀ ਗੁਜ਼ਾਰਾ ਕਰਦੇ ਸੀ, ਪਰ ਉਹਨਾਂ ਨੇ ਇਤਿਹਾਸ ਸਿਰਜਿਆ।
ਹੈਲੋ।
ਅੱਜ ਬਿਲਕੁਲ ਸਾਡੇ ਸਾਹਮਣੇ ਵੀ ਉਹੀ ਸਥਿਤੀ ਬਣੀ ਖੜੀ ਹੈ। ਸਾਨੂੰ ਅੱਜ ਇਤਿਹਾਸ ਸਿਰਜਣਾ ਪੈਣਾ, ਇਤਿਹਾਸ ਨੂੰ ਦੁਹਰਾਉਣਾ ਪੈਣਾ, ਆਪਣੇ ਯੋਧਿਆਂ ਸੂਰਮਿਆਂ ਨੂੰ ਯਾਦ ਕਰਨਾ ਪੈਣਾ। ਸੋ ਹਰ ਇਨਸਾਨ ਦਾ ਫਰਜ਼ ਬਣਦਾ ਤੇ ਮੈਂ ਘਰਾਂ 'ਚ ਬੈਠੇ ਪੰਜਾਬੀਆਂ ਨੂੰ, ਰਜਾਈਆਂ 'ਚ ਪਏ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹ ਲੜਾਈ ਸਾਡੀ ਕੋਈ ਨਿੱਜ ਦੀ ਨਹੀਂ ਆ, ਡੱਲੇਵਾਲ ਸਾਹਿਬ ਦਾ ਕੋਈ ਆਪਣਾ ਨਿੱਜੀ ਮਸਲਾ ਨਹੀਂ ਆ, ਕੋਈ ਜ਼ਮੀਨ ਦਾ ਮਸਲਾ ਨਹੀਂ ਆ, ਕੋਈ ਵੱਟ ਦਾ ਰੌਲਾ ਨਹੀਂ ਆ। ਭਰਾਵੋ, ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਹੈ, ਤੁਹਾਡੇ ਭਵਿੱਖ ਨੂੰ ਬਚਾਉਣ ਦੀ ਖਾਤਰ ਹੈ।